ਰਣਜੀਤ ਸਿੰਘ। ਸੋ ਅੱਜ ਸਾਹਨੇਵਾਲ ਬਾਜ਼ਾਰ ਦੇ ਵਿੱਚ ਸੈਕਰਡ ਹਾਰਟ ਸਕੂਲ ਦੇ ਵੱਲੋਂ ਜਿਹੜਾ ਕਿ ਇੱਕ ਸਕੂਲੇ ਬੱਚਿਆਂ ਦੇ ਵੱਲੋਂ ਇੱਕ ਰੈਲੀ ਕੱਢੀ ਗਈ, ਜੋ ਕਿ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਜਿਹੜੀ ਜੋ ਰੈਲੀ ਕੱਢੀ ਗਈ ਹੈ ਬੱਚਿਆਂ ਦੇ ਵੱਲੋਂ। ਸੋ ਸੈਕਰਡ ਹਾਰਟ ਸਕੂਲ ਦੇ ਫਾਦਰ ਇੱਥੇ ਮੌਜੂਦ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਮੂਹ ਸਟਾਫ ਮੌਜੂਦ, ਆਪਾਂ ਗੱਲਬਾਤ ਕਰਾਂਗੇ। ਸਰ, ਪਹਿਲਾਂ ਸਵਾਗਤ ਹੈ ਚੈਨਲ ਦੇ ਵਿੱਚ।
Thank you.
क्या कहना चाहते हो जो आज सेक्रेड स्कूल के बच्चों को जो तरफ की रैली निकाली गई है युद्ध नशा विरुद्ध के तहत?
ਇਹ ਰੈਲੀ ਅੱਜ ਜੋ ਕੱਢੀ ਗਈ, ਇਸ ਲਈ ਕੀਤਾ ਗਿਆ ਕਿ ਬੱਚੇ ਖੁਦ ਆਪਣੇ ਸਾਥੀ ਬੱਚਿਆਂ ਨੂੰ ਜੋ ਕਾਲਜ ਵਿੱਚ ਹੈ ਜਾਂ ਸਕੂਲਾਂ ਵਿੱਚ ਹੈ, ਜੋ ਇਹਨਾਂ ਦੇ ਸ਼ਿਕਾਰ ਹੁੰਦੇ ਜਾ ਰਹੇ ਇਸ ਵੇਲੇ, ਜੋ ਅਫਸੋਸ ਦੀ ਗੱਲ ਹੈ, ਕਿਉਂਕਿ ਪਹਿਲੇ ਲੇਬਰ ਕਲਾਸਾਂ ਦੇ ਵਿੱਚ ਅਸੀਂ ਦੇਖਦੇ ਹੁੰਦਾ ਸੀ, ਲੇਕਿਨ ਹੁਣ ਇਹ ਚੀਜ਼ ਹਰ ਜਗ੍ਹਾ ਤੇ ਹਰ ਲੈਵਲ ਦੇ ਉੱਤੇ ਇਹ ਬਿਮਾਰੀ ਆ ਗਈ ਤੇ ਹਰ ਇੱਕ ਸ਼ਿਕਾਰ ਹੁੰਦੇ ਜਾ ਰਹੇ ਜਾਂ ਹੋਈ ਜਾ ਰਿਹਾ। ਇਸ ਕਾਰਨ ਅਸੀਂ ਬੱਚਿਆਂ ਨੂੰ ਕਾਫੀ ਕੌਂਸ਼ੀਅਸਾਈਜੇਸ਼ਨ ਪ੍ਰੋਗਰਾਮ ਸਕੂਲ ਦੇ ਵਿੱਚ ਕੀਤਾ, ਜਿਸ ਦੇ ਲਈ ਪ੍ਰਸ਼ਾਸਨ ਆਏ, ਪੁਲਿਸ ਆਏ, ਉਹਨਾਂ ਨੇ ਵੀ ਆਣ ਕੇ ਸਾਡੇ ਸਕੂਲ ਦੇ ਤਕਰੀਬਨ 2200 ਬੱਚਿਆਂ ਨੂੰ ਸਮਝਾਇਆ ਕਿ ਅੱਜ ਦੇ ਦਿਨ ਤਕਰੀਬਨ 250 300 ਬੱਚੇ ਸੋ ਸੀਨੀਅਰ ਕਲਾਸ ਦੇ ਪਲੱਸ 1, ਪਲੱਸ 2 ਅਤੇ 10ਵੀਂ ਦੇ ਬੱਚੇ ਨੇ। ਇਹ ਪ੍ਰਸ਼ਾਸਨ ਨੂੰ ਦੱਸਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਇਹ ਬਿਮਾਰੀ ਤੋਂ ਬਚਣਾ ਜ਼ਰੂਰੀ ਹੈ, ਨਹੀਂ ਤਾਂ ਜਵਾਨ ਲੋਕਾਂ ਦਾ ਭਵਿੱਖ ਬਹੁਤ ਖਤਰੇ ਵਿੱਚ ਹੈ।
ਜੀ, ਸਕੂਲ ਤੋਂ ਲੈ ਕੇ ਸਾਹਨੇਵਾਲ ਬਾਜ਼ਾਰ ਦੇ ਵਿੱਚ ਕਿਹੜੀ ਕਿਹੜੀ ਮਾਰਕੀਟ ਦੇ ਵਿੱਚ ਜਿਹੜੀ ਕਿ ਰੈਲੀ ਦਾ ਆਯੋਜਨ ਕੀਤਾ?
ਸਕੂਲ ਤੋਂ ਅਸੀਂ ਨਿਕਲ ਕੇ ਮਾਡਲ ਟਾਊਨ ਦੇ ਰਾਹੀਂ ਅਸੀਂ ਪੁਲਿਸ ਥਾਣੇ ਪਹੁੰਚੇ। ਪੁਲਿਸ ਥਾਣੇ ਦੇ ਸਾਹਮਣੇ ਤੋਂ ਨਿਕਲ ਕੇ ਪੁਲ ਤੋਂ ਥੱਲਿਓ ਜਾ ਕੇ ਬਾਜ਼ਾਰ ਘੁੰਮਿਆ, ਦਾਣਾ ਮੰਡੀ ਹੋ ਕੇ ਫਿਰ ਵਾਪਸ ਆਏ ਔਰ ਚੌਕ ਦੇ ਵਿੱਚ ਆਣ ਕੇ ਆਪਣੇ ਬੱਚਿਆਂ ਨੇ ਜੋ ਥੋੜੀ ਜਿਹੀ ਸੰਦੇਸ਼ ਤਿਆਰ ਕੀਤੇ ਸੀ ਭਾਸ਼ਣ ਦੇ ਰੂਪ ਦੇ ਵਿੱਚ, ਉਹਨਾਂ ਨੇ ਉੱਥੇ ਪੇਸ਼ ਕੀਤਾ। ਉਸ ਤੋਂ ਬਾਅਦ ਅਸੀਂ ਵਾਪਸ ਉਧਰੋਂ ਦੀ ਦੂਸਰਾ ਮਾਰਕੀਟ ਹੋ ਕੇ ਵਾਪਸ ਆਏ।
क्या मोटिव था, क्या मतलब लेके चले थे बच्चों भी लेके कोई साथ आप लोग जो रैली निकाली गई है, क्या मोटिव रहा उनका?
ਬੱਚਿਆਂ ਨੂੰ ਇਸ ਲਈ ਲੈ ਕੇ ਗਏ ਕਿ ਬੱਚਿਆਂ ਦਾ ਆਵਾਜ਼, ਬੱਚਿਆਂ ਦੇ ਜ਼ਰੂਰਤਾਂ, ਬੱਚਿਆਂ ਦੇ ਮੁਸ਼ਕਿਲਾਂ ਜੋ ਆਪਣੇ ਆਪ ਜਾਂ ਆਪਣੇ ਸਾਥੀ ਦੇ ਦੇ ਕੇ ਜਦੋਂ ਉਹ ਆਵਾਜ਼ ਉਠਾਉਣਗੇ, ਉਹਨਾਂ ਦਾ ਮਾਂ-ਬਾਪ ਅਤੇ ਉਹਨਾਂ ਦੇ ਰਿਸ਼ਤੇਦਾਰ ਤੇ ਬਾਕੀ ਲੋਕ ਬਹੁਤ ਧਿਆਨ ਦੇਣਗੇ। ਇਸ ਕਾਰਨ ਅਸੀਂ ਬੱਚਿਆਂ ਨੂੰ ਲੈ ਕੇ ਗਏ।
ਸਕੂਲ ਦੇ ਪੱਧਰ ਤੇ ਵੀ ਕੋਈ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਬੱਚਿਆਂ ਨੂੰ ਸਮਝਾਉਣ ਦੇ ਲਈ ਜਾਂ?
ਇਹ ਸਕੂਲ ਦਾ ਪੱਧਰ ਤੇ ਵੀ ਬਹੁਤ ਉਪਰਾਲਾ ਕੀਤਾ ਗਿਆ, ਯਾਨੀ ਪੁਲਿਸ ਆਏ, ਸੋਸ਼ਲ ਵਰਕਰ ਦੇ ਲੋਕ ਆਏ, ਪੇਰੈਂਟਸ ਗੱਲ ਕੀਤੀ, ਇਹ ਸਾਰਾ ਕੁਝ ਕਰਕੇ ਬੱਚਿਆਂ ਨੂੰ ਆਪਣੇ ਸਕੂਲ ਦੇ ਔਰ ਉਹਨਾਂ ਦੇ ਰਾਹੀਂ ਇਹ 2200 ਬੱਚਿਆਂ ਦੇ ਪੇਰੈਂਟਸ ਨੂੰ ਵੀ ਅਸੀਂ ਤਿਆਰ ਕੀਤੀ ਕਿ ਤੁਸੀਂ ਵੀ ਸਾਰੇ ਪ੍ਰਚਾਰ ਕਰੋ ਕਿ ਸਾਰੇ ਮਿਲ ਕੇ ਅਸੀਂ ਪੰਜਾਬ ਨੂੰ, ਆਪਣੇ ਬੱਚਿਆਂ ਨੂੰ ਬਚਾਈਏ।
ਕੀ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਨਸ਼ੇ ਤੋਂ ਮੁਕਤੀ ਲਈ ਇਸ ਤਰ੍ਹਾਂ ਦੇ ਹੋਰ ਕੀ ਉਪਰਾਲੇ ਕਰਨੇ ਚਾਹੀਦੇ ਨੇ, ਕਿਸ ਤਰ੍ਹਾਂ ਬੱਚਿਆਂ ਨੂੰ ਦੂਰ ਕੀਤਾ ਜਾ ਸਕਦਾ ਨਸ਼ਿਆਂ ਤੋਂ?
ਬੱਚਿਆਂ ਨੂੰ ਇਸ ਤਰ੍ਹਾਂ ਦੂਰ ਕੀਤਾ ਜਾਵੇ, ਪਹਿਲੇ ਮੇਰੀ ਸਲਾਹ ਹੈ ਕਿ ਪੇਰੈਂਟਸ ਬੱਚਿਆਂ ਦਾ ਕੰਟਰੋਲ ਕਰੋ, ਬੱਚਿਆਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖੋ। ਖਾਸ ਕਰਕੇ ਜੋ ਕਾਲਜ ਲੈਵਲ ਦੇ ਜਾਂ ਪਲੱਸ 2 ਲੈਵਲ ਦੇ ਜਾਂ ਬੱਚੇ ਜਾਂਦੇ ਨੇ ਟਿਊਸ਼ਨ ਵਗੈਰਾ ਜਾਣੇ ਲਈ, ਉਹ ਤੁਹਾਡੇ ਕੋਲ ਨਹੀਂ ਹੈ, ਤੁਸੀਂ ਉਹਨਾਂ ਦੇ ਕੋਲ ਨਹੀਂ ਹੈ। ਉਹ ਜਿੱਥੇ ਜਾਂਦਾ, ਕਿੱਥੇ ਜਾਂਦਾ, ਕੌਣ ਬੈਠਦਾ ਉਹਦੇ ਨਾਲ ਨਹੀਂ ਪਤਾ ਹੁੰਦਾ। ਇਸ ਲਈ ਮੇਰੀ ਦੂਸਰਾ ਬੇਨਤੀ ਹੈ ਕਿ ਪੇਰੈਂਟਸ ਅਗਰ ਬੱਚਿਆਂ ਨੂੰ ਭੇਜਣਾ ਹੈ, ਤੁਸੀਂ ਵੀ ਥੋੜ੍ਹਾ ਧਿਆਨ ਦਿਓ, ਥੋੜ੍ਹਾ ਫੋਲੋ ਅਪ ਕਰੋ ਕਿ ਤੁਹਾਡਾ ਬੱਚਾ ਸਿੱਧੇ ਕਲਾਸ ਲਈ ਜਾਵੇ ਤੇ ਵਾਪਸ ਆਵੇ, ਕਿਉਂਕਿ ਬਾਹਰ ਅਸੀਂ ਦੇਖਦੇ ਹਾਂ ਹਰ ਜਗ੍ਹਾ ਦੇ ਉੱਤੇ, ਹਰ ਚੌਕ ਦੇ ਉੱਤੇ ਕਈ ਲੋਕ ਇਹਨਾਂ ਦੇ ਏਜੰਟਸ ਖੜੇ ਨੇ। ਤੇ ਮੇਰੀ ਪ੍ਰਾਰਥਨਾ ਹੈ, ਬੇਨਤੀ ਹੈ ਕਿ ਪੇਰੈਂਟਸ ਇਹ ਦੇਖਣ ਆਪਣੇ ਬੱਚੇ ਇਹੋ ਜਿਹੇ ਏਜੰਟਸ ਦੇ ਲੋਕਾਂ ਦੇ। ਇੱਥੋਂ ਤੱਕ ਮੈਂਨੇ ਸੁਣਿਆ ਕਿ ਈਵਨ ਮੈਡੀਕਲ ਸ਼ਾਪ ਵਿੱਚ ਵੀ ਇਹ ਕਈ ਪ੍ਰਕਾਰ ਦਾ ਦਿੱਤਾ ਜਾਂਦਾ ਹੈ। ਮੈਨੂੰ ਕਿਸੇ ਨੇ ਦੱਸਿਆ, ਪਹਿਲੇ ਡੋਜ਼ ਫ੍ਰੀ ਦਿੰਦਾ ਹੈ, ਦੂਸਰਾ ਫ੍ਰੀ ਦਿੰਦਾ ਹੈ, ਤੀਸਰੇ ਚਾਰਜ ਵੀ ਕਰ ਦਿੰਦੇ। ਮੈਂ ਸੁਣਨ ਵਿੱਚ ਆਇਆ, I'm not sure, I don't have proof for it, but if what I say is correct, then I would ask the government agencies to check the medical stores as well, ਤਾਂ ਕਿ ਆਪਣਾ ਬੱਚਿਆਂ ਨੂੰ ਇਹੋ ਜਿਹੇ ਸਾਰੇ ਅਟਰੈਕਸ਼ਨ ਤੋਂ ਦੂਰ ਰੱਖ ਸਕਦੇ।
ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਯੁੱਧ ਨਸ਼ਾ ਵਿਰੁੱਧ ਤਹਿਤ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਕੀ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦੇ ਗਵਰਨਮੈਂਟ ਮੁੱਖ ਮੰਤਰੀ ਦੇ ਨਾਲ ਇਸ ਸਮੇਂ ਦੇ ਉੱਤੇ ਪੂਰਾ ਜ਼ੋਰ ਦਿੱਤਾ ਜਾ ਰਿਹਾ ਕਿ ਕਿਸੇ ਨਾ ਕਿਸੇ ਪਾਸੇ ਆਪਾਂ ਆਪਣਾ ਪੰਜਾਬ ਨੂੰ ਬਚਾਉਣਾ ਹੈ। ਸਾਰੇ ਮੰਤਰੀਆਂ ਨੂੰ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੇ ਹੁਕਮ ਦਿੱਤਾ, ਸਾਰੇ ਸਿਵਲ ਅਥਾਰਟੀਜ਼ ਨੂੰ ਉਹਨਾਂ ਨੇ ਹੁਕਮ ਦਿੱਤਾ ਹੈ ਕਿ ਸਾਰੇ ਐਕਟਿਵ ਹੋ ਜਾਣ ਔਰ ਇਸ ਦੇ ਲਈ ਕੋਈ ਮਾਫ ਨਾ ਕਰੋ, ਕੋਈ ਗੁੰਜਾਇਸ਼ ਨਾ ਦਿਓ, ਸਗੋਂ ਸਖਤੀ ਨਾਲ ਇਹ ਚੀਜ਼ ਨੂੰ ਰੋਕਣ ਦੇ ਲਈ ਕੋਸ਼ਿਸ਼ ਕਰਨ ਕਿ ਹਰ ਗੱਡੀਆਂ ਹੁਣ ਚੈੱਕ ਕੀਤਾ ਜਾਂਦਾ ਹੈ, ਹਰ ਬੈਗ ਚੈੱਕ ਕੀਤਾ ਜਾਂਦਾ ਹੈ। ਜਿੱਥੇ ਜਿੱਥੇ ਵੀ ਸ਼ੱਕ ਹੁੰਦਾ ਹੈ ਕਿ ਕੋਈ ਮਾਲ ਲੁੱਕ ਕੇ ਰੱਖਾ ਹੈ, ਲੁਕਾ ਕੇ ਰੱਖੇ, ਉੱਥੇ ਵੀ ਮੈਂ ਸੁਣਾ ਲੋਕ ਪੁਲਿਸ ਜਾ ਕੇ ਉਹਦਾ ਇਨਕੁਆਇਰੀ ਕਰਦੇ। ਤੋਂ ਪੰਜਾਬ ਪੁਲਿਸ, ਪੰਜਾਬ ਪ੍ਰਸ਼ਾਸਨ ਮੁੱਖ ਮੰਤਰੀ ਦੇ ਨਾਲ ਬਹੁਤ ਹੀ ਅੱਗੇ ਇਸ ਕੰਮ ਦੇ ਲਈ ਰੋਕਣ ਵਾਸਤੇ।
ਜੀ ਬਿਲਕੁਲ, thank you. ਸੋ ਜਿਸ ਤਰ੍ਹਾਂ ਆਪਾਂ ਗੱਲ ਕਰਤੀ ਸੀ ਕਿ ਪਹਿਲਾਂ ਵੀ ਸੇਕਰਡ ਸਕੂਲ ਦੇ ਵੱਲੋਂ ਜਿਹੜਾ ਕਿ ਅੱਜ ਸਾਹਨੇਵਾਲ ਦੇ ਵਿੱਚ ਜਿਹੜਾ ਕਿ ਬਾਜ਼ਾਰ ਦੇ ਵਿੱਚ ਸਕੂਲੀ ਬੱਚਿਆਂ ਦੇ ਵੱਲੋਂ ਜਿਹੜੀ ਇੱਕ ਰੈਲੀ ਕੱਢੀ ਗਈ ਹੈ, ਜਿੱਥੇ ਯੁੱਧ ਨਸ਼ਾ ਵਿਰੁੱਧ ਤਹਿਤ ਜਿਹੜੇ ਕਿ ਅੱਜ ਇੱਕ ਸੰਦੇਸ਼ ਵੀ ਦਿੱਤਾ ਗਿਆ। ਸੋ ਅੱਜ ਆਪਾਂ ਗੱਲਬਾਤ ਕੀਤੀ ਹੈ, ਇਸੇ ਤਰ੍ਹਾਂ ਹੋਰ ਅਪਡੇਟ ਪੇਸ਼ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਪਰਸਨ ਦੇ ਨਾਲ।